ਕਿ ਪਿਛਲੇ 2-3 ਸਾਲ ਤੋਂ ਜਿਹੜੀ ਇੰਡਸਟਰੀ ਹੈ, ਉਹ ਜੋ ਕੋਵਿਡ ਤੋਂ ਪਹਿਲਾਂ ਜੋ ਸਿਚੁਏਸ਼ਨ ਸੀ, ਉਹ ਵਾਪਸ ਨਹੀਂ ਆ ਸਕੀ। ਆਲਦੋ ਥੋੜੀ ਬਹੁਤ ਗਰੋਥ ਹੈ। ਉਸ ਤੋਂ ਇਲਾਵਾ ਈਵੀ ਦਾ ਵੀ ਜਿਹੜਾ ਫੈਕਟਰ ਹੈ, ਉਹ ਬੜਾ ਇਫੈਕਟ ਕਰਦਾ ਹੈ। ਜਿਹੜਾ ਕਸਟਮਰ ਹੈ, ਕਨਫਿਊਜ਼ ਹੋ ਜਾਂਦਾ ਵੀ ਮੈਂ ਈਵੀ ਲਵਾਂ, ਦੂਸਰਾ ਵਹੀਕਲ ਲਵਾਂ। ਸੋ ਅਸੀਂ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਇੱਕ ਲੈਟਰ ਲਿਖ ਕੇ ਔਰ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਇਹਦੀ ਕਾਪੀ ਭੇਜੀ ਹੈ ਵੀ ਜਿਹੜਾ ਇਹਦਾ ਜੇ ਆਪਾਂ GST ਘਟਾਉਣਾ ਹੀ ਹੈ ਤਾਂ ਉਹਨੂੰ ਇਮੀਡੀਏਟਲੀ ਘਟਾ ਦਿੱਤਾ ਜਾਏ, ਮੇਬੀ 1 ਸਤੰਬਰ ਤੋਂ ਘਟਾ ਦਿੱਤਾ ਜਾਏ, ਤਾਂ ਕਿ ਜਿਹੜਾ ਇੰਡਸਟਰੀ ਉਹਦਾ ਸਹੀ ਮਾਇਨਿਆਂ 'ਚ ਫਾਇਦਾ ਉਠਾ ਲਵੇ।
ਜੀ, ਸੋ ਤੁਸੀਂ ਕਹਿਣ ਦਾ ਮਤਲਬ ਇਹ ਹੈ ਕਿ ਜੇ ਦੀਵਾਲੀ ਤੋਂ ਘਟਦਾ ਹੈ ਤੇ ਹੁਣ ਤੁਸੀਂ ਕਹਿ ਰਹੇ ਹੋ ਇਮੀਡੀਏਟਲੀ ਘਟਦਾ, ਉਹਦੇ 'ਚ ਫਰਕ ਕੀ ਆਏਗਾ?
ਦੇਖੋ, ਦੀਵਾਲੀ ਤੇ ਘਟਦਾ ਤਾਂ ਕਿਸੇ ਕੰਮ ਦਾ ਨਹੀਂ। ਫਿਰ ਉਹਦਾ
ਪ੍ਰਧਾਨ ਮੰਤਰੀ ਜੀ ਤਾਂ ਕਹਿ ਰਹੇ ਕਿ ਦੀਵਾਲੀ ਦਾ ਤੋਹਫਾ ਦੇਣਾ ਹੈ ਤੇ ਤੁਸੀਂ ਕਹਿ ਰਹੇ ਹੋ ਤੋਹਫਾ ਕਿਸੇ ਕੰਮ ਦਾ ਨਹੀਂ।
ਤੋਹਫਾ ਆਪਾਂ ਪਹਿਲਾਂ ਦੇ ਦਈਏ। ਅਸੀਂ ਇਹ ਕਹਿੰਦੇ ਹਾਂ ਪ੍ਰਧਾਨ ਮੰਤਰੀ ਸਾਹਿਬ ਦਾ ਬੜਾ ਵਧੀਆ ਇਹ ਡਿਸੀਜਨ ਹੈ, ਕਿਉਂਕਿ ਦੇਖੋ ਹੁਣ ਅੱਜ ਉਹ ਜੇ ਦੀਵਾਲੀ ਤੋਂ let us assume 10 ਦਿਨ ਪਹਿਲਾਂ ਵੀ ਘਟਾਉਂਦੇ ਆ, ਅਕਤੂਬਰ 'ਚ ਵੀ ਰੇਟ ਘਟਾਉਂਦੇ ਆ, ਤਾਂ ਉਹਦਾ ਇੰਡਸਟਰੀ ਨੂੰ ਓਨਾ ਬੈਨੀਫਿਟ ਨਹੀਂ ਹੋਏਗਾ।
Pre Diwali
ਜਿਹੜਾ ਅਮਰੀਕਾ ਦਾ ਇਫੈਕਟ ਆ ਰਿਹਾ, ਇਹ ਇੱਕ ਬੜਾ ਵੱਡਾ ਤਰੀਕਾ ਹੋਏਗਾ ਆਪਣਾ, ਔਰ ਇਹਦੇ ਨਾਲ ਮੈਨੂੰ ਲੱਗਦਾ ਵੀ ਜਿਹੜੀ ਇੰਡੀਆ ਦੀ ਗਰੋਥ ਹੈ, ਬਹੁਤ ਵਧੀਆ ਹੋਏਗੀ, ਪਰ ਇਹਨੂੰ ਟਾਈਮਲੀ ਕਰ ਦੇਣਾ ਚਾਹੀਦਾ।
ਸਰ, ਇੱਕ ਹੋਰ ਚੀਜ਼ ਤੁਹਾਡੇ ਵਰਗੇ ਮਾਹਰ ਦੱਸ ਰਹੇ ਕਿ ਇਕੱਲੇ ਇਹਦੇ ਨਾਲ ਸਸਤਾ ਹੋਣ ਦੀ ਗੱਲ ਨਹੀਂ ਹੈ, ਬਹੁਤ ਸਾਰੇ ਜਿਹੜੇ ਸ਼ਰਾਰਤੀ ਅਨਸਰ ਹੈ, ਜਿਹੜਾ ਹਾਇਰ ਟੈਕਸ ਨੂੰ ਲੈ ਕੇ ਉਸ ਆਈਟਮ ਦੇ ਵਿੱਚ ਟੈਕਸ ਚੋਰੀ ਕਰਦੇ ਆ, ਉਹ ਵੀ ਰੁਕੇਗੀ। ਸੋ ਬੇਸਿਕ ਮਕਸਦ ਜਿਹੜਾ ਹੈ, ਉਹ ਟੈਕਸ ਚੋਰੀ ਰੋਕਣਾ ਵੀ ਇੱਕ ਬੜਾ ਵੱਡਾ,
ਕਿਉਂਕਿ ਸਾਈਕਲ ਦੇ ਵਿੱਚ ਬੜੀ ਅੰਡਰ ਇਨਵਾਇਸਿੰਗ ਹੁੰਦੀ ਹੈ 12% ਦੇ ਨਾਮ ਨੂੰ ਲੈ ਕੇ। ਸਾਈਕਲ 300 ਰੁਪਏ ਦਾ ਵੀ ਬਿਲਿੰਗ ਹੋ ਰਿਹਾ, 400 ਦਾ ਵੀ ਹੋ ਰਿਹਾ। ਔਰ ਅਸੀਂ GST department ਨੂੰ, ਚੀਮਾ ਸਾਹਿਬ ਨੂੰ ਟਾਈਮ ਟੂ ਟਾਈਮ ਇਹਦੇ ਬਾਰੇ ਦੱਸਿਆ ਵੀ ਹੈ ਔਰ ਉਹਨਾਂ ਨੇ ਬੜੇ ਸਟ੍ਰਿਕਟ ਐਕਸ਼ਨ ਲਏ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਹਾਲ ਹੀ ਦੇ ਵਿੱਚ ਪੂਰੇ ਦੇਸ਼ ਵਾਸੀਆਂ ਨੂੰ GST ਦੇ ਟੈਕਸ ਦੇ ਵਿੱਚ ਕਟੌਤੀ ਕਰਨ ਦੀ ਇੱਕ ਦੀਵਾਲੀ ਤੇ ਤੋਹਫਾ ਦੇਣ ਦੀ ਘੋਸ਼ਣਾ ਕੀਤੀ ਗਈ ਹੈ, ਪਰ ਉਹ ਘੋਸ਼ਣਾ ਜਿਹੜਾ ਦੀਵਾਲੀ ਤੋਂ ਲਾਗੂ ਕੀਤੇ ਜਾਣ ਕਾਰਨ ਉਹਦੇ ਬਹੁਤ ਸਾਰੇ ਇੰਪੈਕਟ ਹੋਣੇ ਤੋਂ ਨਜ਼ਰ ਆਉਣ ਲੱਗ ਪਏ ਹੈ, ਜਿਸ ਨਾਲ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਜਿਹੜੇ ਪ੍ਰਭਾਵ, ਜਿਹੜੀ ਖੁਸ਼ੀ ਤੋਂ ਜ਼ਿਆਦਾ, ਖੁਸ਼ੀ ਨਾਲੋਂ ਜ਼ਿਆਦਾ ਜਿਹੜਾ ਗਮੀ ਦਾ ਜਾਂ ਇੱਕ ਟੈਨਸ਼ਨ ਦਾ ਮਾਹੌਲ ਪੈਦਾ ਹੋ ਗਿਆ। ਇਸ ਸਾਰੇ ਮਾਮਲੇ 'ਚ ਗੱਲਬਾਤ ਕਰਾਂਗੇ ਅੱਜ ਉਪਕਾਰ ਸਿੰਘ ਅਹੂਜਾ ਨਾਲ। ਆਓ ਸਰ, ਨਮਸਕਾਰ।
ਹਾਂਜੀ, ਨਮਸਕਾਰ ਜੀ।
ਜੀ ਸਰ।
ਇਹ ਤਾਂ ਬੜਾ ਇੱਕ ਇੰਪੋਰਟੈਂਟ ਹੈ ਜੇ ਸਰਕਾਰ GST ਘਟਾ ਦਿੰਦੀ ਹੈ, ਔਰ ਜਿਹੜਾ GST ਹੈ ਉਹ ਆਟੋ ਇੰਡਸਟਰੀ ਤੇ ਸਭ ਤੋਂ ਜ਼ਿਆਦਾ ਕਿਉਂਕਿ 28% GST white goods ਜੀ, ਕਾਰ, ਸਕੂਟਰ, ਇਹਨਾਂ ਪ੍ਰੋਡਕਟ ਤੇ ਹੈ। ਔਰ ਇਹਨੂੰ ਘਟਾਉਣਾ ਬੜਾ ਜ਼ਰੂਰੀ ਹੈ ਕਿ ਪਿਛਲੇ 2-3 ਸਾਲ ਤੋਂ ਜਿਹੜੀ ਇੰਡਸਟਰੀ ਹੈ, ਉਹ ਜੋ ਕੋਵਿਡ ਤੋਂ ਪਹਿਲਾਂ ਜੋ ਸਿਚੁਏਸ਼ਨ ਸੀ, ਉਹ ਵਾਪਸ ਨਹੀਂ ਆ ਸਕੀ। ਆਲਦੋ ਥੋੜੀ ਬਹੁਤ ਗਰੋਥ ਹੈ। ਉਸ ਤੋਂ ਇਲਾਵਾ ਈਵੀ ਦਾ ਵੀ ਜਿਹੜਾ ਫੈਕਟਰ ਹੈ ਉਹ ਬੜਾ ਇਫੈਕਟ ਕਰਦਾ ਹੈ, ਜਿਹੜਾ ਕਸਟਮਰ ਹੈ ਕਨਫਿਊਜ਼ ਹੋ ਜਾਂਦਾ ਵੀ ਮੈਂ EV ਲਵਾਂ, ਦੂਸਰਾ ਵਹੀਕਲ ਲਵਾਂ।
ਜੀ ਹੂੰ
ਸੋ ਇਹ ਇੱਕ ਬੜੀ ਵੱਡੀ ਉਮੀਦ ਇੰਡਸਟਰੀ ਨੂੰ ਜਾਗੀ ਸੀ ਵੀ ਦੁਬਾਰਾ ਜਿਹੜਾ ਇੰਡਸਟਰੀ ਹੈ ਉਹਦੇ 'ਚ ਆਪਣੀ ਪੁਰਾਣੀ ਪੋਜੀਸ਼ਨ 'ਤੇ ਪਹੁੰਚੇਗੀ ਜਾਂ ਬੂਮ ਆਏਗਾ, ਤੁਸੀਂ ਕੁਝ ਵੀ ਕਹਿ ਸਕਦੇ ਹੋ।
ਹੂੰ
ਪਰ ਉਹਦੇ ਨਾਲ ਇਹ ਇੰਪੈਕਟ ਹੈ, ਹੁਣ ਜਿਹੜਾ ਕਾਰ ਬਾਇਰ ਹੈ, ਮੇਰੀ ਗੱਲ ਕੁਝ ਡੀਲਰਸ ਨਾਲ ਗੱਲ ਹੋ ਰਹੀ ਸੀ, ਜਿਹੜੀ ਡੀਲਰ ਦੀ ਫੈਡਰੇਸ਼ਨ ਹੈ, ਉਹ ਕਹਿੰਦੇ ਜੀ ਜਿਹਨੇ ਕਾਰ ਲੈਣੀ ਹੈ ਉਹ ਹੁਣ ਵੇਟ ਕਰ ਰਿਹਾ, ਜਾਂ ਜਿਹਨੇ ਸਕੂਟਰ ਲੈਣਾ ਉਹ ਵੇਟ ਕਰ ਰਿਹਾ ਵੀ ਰੇਟ ਘੱਟ ਜਾਣਾ, ਮੈਂ GST ਘਟੇ ਤੋਂ ਬਾਅਦ ਲਵਾਂਗਾ।
ਜੀ ਜੀ
ਔਰ ਇਹ ਦਿਨ ਜਿਹੜੇ ਹੁੰਦੇ ਆ ਇਹ ਬੂਮ ਦੇ ਦਿਨ ਹੁੰਦੇ ਆ, ਜਿਹੜਾ ਡੀਲਰ ਹੈ ਸਟਾਕ ਕਰਦਾ, ਕਿਉਂਕਿ ਸਾਡੀ ਆਟੋ ਇੰਡਸਟਰੀ 'ਚ 3-4 ਮਹੀਨੇ ਅਗਸਤ, ਸਪਟੈਂਬਰ, ਅਕਤੂਬਰ ਬੜਾ ਇੰਪੋਰਟੈਂਟ ਹੁੰਦੇ ਆ।
ਹੂੰ
ਔਰ ਦੀਵਾਲੀ ਵੀ ਇਸ ਵਾਰ ਜਲਦੀ ਹੈ, 21 ਅਕਤੂਬਰ ਦੀ ਹੈ, ਨਾਰਮਲੀ ਨਵੰਬਰ 10 ਦੇ ਆਸ-ਪਾਸ ਹੁੰਦੀ ਹੈ। ਸੋ ਦੀਵਾਲੀ ਤੱਕ ਗੱਡੀਆਂ ਦੀ ਸੇਲ ਮੈਕਸੀਮਮ ਹੁੰਦੀ ਹੈ, ਸਕੂਟਰਾਂ ਦੀ ਸੇਲ ਮੈਕਸੀਮਮ ਹੁੰਦੀ ਹੈ। ਸੋ ਅਸੀਂ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਇੱਕ ਲੈਟਰ ਲਿਖ ਕੇ ਔਰ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਵੀ ਉਹਦੀ ਕਾਪੀ ਭੇਜੀ ਹੈ ਵੀ ਜਿਹੜਾ ਇਹਦਾ ਜੇ ਆਪਾਂ GST ਘਟਾਉਣਾ ਹੀ ਹੈ ਤਾਂ ਉਹਨੂੰ ਇਮੀਡੀਏਟਲੀ ਘਟਾ ਦਿੱਤਾ ਜਾਏ, ਮੇਬੀ 1 ਸਤੰਬਰ ਤੋਂ ਘਟਾ ਦਿੱਤਾ ਜਾਏ, ਤਾਂ ਕਿ ਜਿਹੜਾ ਇੰਡਸਟਰੀ ਉਹਦਾ ਸਹੀ ਮਾਇਨਿਆਂ 'ਚ ਫਾਇਦਾ ਉਠਾ ਲਵੇ।
ਜੀ। ਸੋ ਤੁਸੀਂ ਕਹਿਣ ਦਾ ਮਤਲਬ ਇਹ ਹੈ ਕਿ ਜੇ ਦੀਵਾਲੀ ਤੋਂ ਘਟਦਾ ਹੈ ਤੇ ਹੁਣ ਤੁਸੀਂ ਕਹਿ ਰਹੇ ਹੋ ਇਮੀਡੀਏਟਲੀ ਘਟਦਾ, ਉਹਦੇ 'ਚ ਫਰਕ ਕੀ ਆਏਗਾ?
ਹਾਂ, ਦੇਖੋ, ਦੀਵਾਲੀ ਤੇ ਘਟਦਾ ਤਾਂ ਕਿਸੇ ਕੰਮ ਦਾ ਨਹੀਂ, ਫਿਰ ਉਹਦਾ ਇੰਪੈਕਟ ਨਹੀਂ ਹੈ।
ਅੱਛਾ, ਪ੍ਰਧਾਨ ਮੰਤਰੀ ਜੀ ਤਾਂ ਕਹਿ ਰਹੇ ਕਿ ਦੀਵਾਲੀ ਦਾ ਤੋਹਫਾ ਦੇਣਾ ਹੈ, ਤੇ ਤੁਸੀਂ ਕਹਿ ਰਹੇ ਤੋਹਫਾ ਕਿਸੇ ਕੰਮ ਦਾ ਨਹੀਂ।
ਤਾਂ ਦੇਖੋ, ਤੋਹਫਾ ਆਪਾਂ ਪਹਿਲਾਂ ਦੇ ਦਈਏ, ਅਸੀਂ ਇਹ ਕਹਿੰਦੇ ਹਾਂ ਪ੍ਰਧਾਨ ਮੰਤਰੀ ਸਾਹਿਬ ਦਾ ਬੜਾ ਵਧੀਆ ਇਹ ਡਿਸੀਜਨ ਹੈ, ਕਿਉਂਕਿ ਦੇਖੋ ਹੁਣ ਅੱਜ ਉਹ ਜੇ ਦੀਵਾਲੀ ਤੋਂ let us assume 10 ਦਿਨ ਪਹਿਲਾਂ ਵੀ ਘਟਾਉਂਦੇ ਆ, ਅਕਤੂਬਰ 'ਚ ਵੀ ਰੇਟ ਘਟਾਉਂਦੇ ਆ, ਤਾਂ ਉਹਦਾ ਇੰਡਸਟਰੀ ਨੂੰ ਓਨਾ ਬੈਨੀਫਿਟ ਨਹੀਂ ਹੋਏਗਾ, ਕਿਉਂਕਿ ਅੱਜ ਹੀ ਗੱਡੀ ਨਹੀਂ ਬਣ ਜਾਣੀ, ਉਹਨੇ ਬਣਨਾ, ਫਿਰ ਉਹਨੇ ਡੀਲਰ ਕੋਲ ਜਾਣਾ ਔਰ ਡੀਲਰ ਤੋਂ ਬਾਅਦ ਉਹਦੀ ਸਟਾਕ 'ਚ ਰੱਖ ਕੇ ਸੇਲ ਹੋਣੀ ਹੈ।
ਜੀ, ਪ੍ਰੀ ਦੀਵਾਲੀ ਲਾ ਦਈਏ। ਜੀ ਹਾਂਜੀ ਜੀ ਜੀ
ਸੋ ਜੇ ਕਸਟਮਰ ਅੱਜ ਖਰੀਦਣਾ ਸ਼ੁਰੂ ਕਰੇਗਾ, ਔਰ ਨਾਰਮਲੀ ਇਹ ਦੇਖਿਆ ਗਿਆ ਕਿ ਇਹਨਾਂ ਨੇ ਡੀਲਰ ਸਟਾਕ ਕਾਫੀ ਜ਼ਿਆਦਾ ਕਰਦੇ, ਹੁਣ ਡੀਲਰ ਵੀ ਕਨਫਿਊਜ਼ ਹੈ, ਅੱਜ ਉਹ 28% 'ਤੇ ਮਟੀਰੀਅਲ ਖਰੀਦ ਲੈਂਦਾ, ਜਿਹੜਾ ਮਟੀਰੀਅਲ ਉਹਨੂੰ ਰੇਟ ਘਟੇ ਤੋਂ ਬਾਅਦ ਮਿਲਣਾ ਉਹ 18% 'ਤੇ ਮਿਲਣਾ।
ਬਿਲਕੁਲ ਠੀਕ ਹੈ ਜੀ। ਜੀ ਜੀ
ਔਰ ਇਹਦੇ 'ਚ ਪਰ ਕਾਰ, ਹਾਂ ਪਰ ਕਾਰ ਦੇਖੋ, ਛੋਟੀ ਕਾਰ ਹੈ ਜਿਹੜੀ ਉਹਦੇ 'ਚ 50,000 ਰੁਪਏ ਦਾ ਫਰਕ ਪਏਗਾ, ਇੱਕ ਟੂ ਵੀਲਰ 'ਚ 8 ਤੋਂ 10,000 ਰੁਪਏ ਦਾ ਫਰਕ ਪਏਗਾ।
ਬਿਲਕੁਲ ਠੀਕ ਹੈ। 10% ਦਾ ਗੈਪ ਬਹੁਤ ਵੱਡਾ ਹੁੰਦਾ ਹੈ। ਹੂੰ
That is a big amount.
ਬਿਲਕੁਲ ਠੀਕ ਹੈ। ਹਾਂ, ਇੱਕ ਉਸ ਕੈਟਾਗਰੀ ਦੇ ਕਸਟਮਰ ਲਈ ਵੱਡੀ ਅਮਾਉਂਟ ਹੈ।
So ਹਾਂ, ਔਰ ਇਹਦੇ ਨਾਲ ਜਿਹੜੇ ਮੈਨੂਫੈਕਚਰ ਹੁੰਦੇ ਆ ਉਹ ਇੱਕ ਲਿਮਟਿਡ ਸਟਾਕ ਰੱਖ ਸਕਦੇ ਆ, ਕਿਉਂਕਿ ਉਹਨਾਂ ਕੋਲ ਜਗ੍ਹਾ ਉਨੀ ਹੁੰਦੀ ਹੈ ਵੀ ਇੰਨੀਆਂ ਮੈਂ ਕਾਰਾਂ ਖੜਾ ਲਾਂਗਾ ਜਾਂ ਇੰਨੇ ਸਕੂਟਰ ਖੜਾ ਲਾਂਗਾ,
ਜੀ ਜੀ ਬਿਲਕੁਲ ਠੀਕ ਹੈ। ਨਾਲੇ ਪੇਮੈਂਟ ਲੱਗਦੀ ਹੈ ਸਰ, ਐਡਵਾਂਸ ਪੇਮੈਂਟ ਦਾ ਸਾਰਾ ਕੰਮ ਹੁੰਦਾ।
ਪੇਮੈਂਟ ਦਾ ਸਾਈਕਲ ਹੈ।
ਜੀ
ਸੋ ਸਾਡੀ ਇਹੀ ਬੇਨਤੀ ਹੈ, ਇੱਕ ਤਾਂ ਅਸੀਂ welcome ਕਰਦੇ ਹਾਂ, ਬੜਾ ਅੱਛਾ ਡਿਸੀਜਨ ਹੈ, ਇਹਦੇ ਨਾਲ ਇੰਡਸਟਰੀ 'ਚ ਦੁਬਾਰਾ ਜਾਨ ਪੈ ਜਾਏਗੀ, ਜਿਹੜਾ ਸਾਡਾ GDP ਲੱਗਦਾ ਔਰ ਜਿਹੜਾ ਅਮਰੀਕਾ ਦਾ ਇਫੈਕਟ ਆ ਰਿਹਾ, ਇਹ ਇੱਕ ਬੜਾ ਵੱਡਾ ਤਰੀਕਾ ਹੋਏਗਾ ਆਪਣਾ।
ਜੀ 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 ਜੀ
ਔਰ ਇਹਦੇ ਨਾਲ ਮੈਨੂੰ ਲੱਗਦਾ ਵੀ ਜਿਹੜੀ ਇੰਡੀਆ ਦੀ ਗਰੋਥ ਹੈ ਬਹੁਤ ਵਧੀਆ ਹੋਏਗੀ, ਪਰ ਇਹਨੂੰ ਟਾਈਮਲੀ ਕਰ ਦੇਣਾ ਚਾਹੀਦਾ।
ਜੀ ਜੀ। ਉਪਕਾਰ ਜੀ, ਜਿਵੇਂ ਤੁਸੀਂ ਦੱਸਿਆ, ਸੋ ਕਿੱਦਾਂ ਕਿੱਦਾਂ ਦੇ ਜਿਹੜੇ ਸੰਕੇਤ ਹੈਗੇ, ਜਿਵੇਂ ਕਿਹਾ ਤਾਂ ਜਾ ਰਿਹਾ ਇੱਕ ਬੜਾ ਵੱਡਾ ਵਿਸਤਾਰ ਹੈ ਕਿ ਬਹੁਤ ਸਾਰੀ ਆਈਟਮਾਂ ਤੇ ਘਟ ਰਿਹਾ। ਈਵਨ ਤੁਸੀਂ ਸਾਈਕਲ ਇੰਡਸਟਰੀ ਨਾਲ ਵੀ ਜੁੜੇ ਹੋ, ਤਾਂ ਸਾਈਕਲ ਇੰਡਸਟਰੀ ਤੇ ਵੀ ਕਿਹਾ ਜਾ ਰਿਹਾ ਕਿ 5% ਹੀ ਰਹਿ ਜਾਏਗਾ।
ਹਾਂਜੀ,
ਸੋ ਕਿੰਨੀਆਂ ਕਿੱਦਾਂ ਦੀਆਂ ਆਈਟਮਾਂ ਹੈਗੀਆਂ ਜਿਹਦੇ
ਦੇਖੋ, ਇਹ ਕਾਫੀ ਆਈਟਮ ਜਿਹੜੀਆਂ ਅਨਾਉਂਸ ਕੀਤੀਆਂ ਜਾ ਰਹੀਆਂ, ਉਹਦੇ ਜਿੱਦਾਂ ਕਿ ਵਾਈਟ ਗੁੱਡਸ ਹੈ, ਸਾਈਕਲ ਹੈ ਜਿਹੜੀ ਮੈਂ ਸਮਝਦਾ ਵੀ ਲੁਧਿਆਣੇ ਦਾ ਇੱਕ ਧੁਰਾ ਹੈ ਸਾਈਕਲ ਇੰਡਸਟਰੀ, ਉਹਦੇ ਦੁਆਲੇ ਸਾਰੀ ਇੰਡਸਟਰੀ ਘੁੰਮਦੀ ਹੈ।
ਜੀ ਜੀ ਹੂੰ ਜੀ ਬਿਲਕੁਲ ਜੀ ਬਿਲਕੁਲ
ਸਾਈਕਲ 'ਤੇ ਵੀ ਜੇ 5% ਕਰ ਦਿੱਤਾ ਜਾਂਦਾ, ਸਾਈਕਲ ਸਸਤਾ ਹੋ ਜਾਏਗਾ।
ਜੀ
ਔਰ ਇਹਦੇ ਨਾਲ ਜੇ ਹਾਂਜੀ
ਜੀ। ਸਰ, ਇੱਕ ਹੋਰ ਚੀਜ਼ ਤੁਹਾਡੇ ਵਰਗੇ ਮਾਹਰ ਦੱਸ ਰਹੇ ਕਿ ਇਕੱਲੇ ਇਹਦੇ ਨਾਲ ਸਸਤਾ ਹੋਣ ਦੀ ਗੱਲ ਨਹੀਂ ਹੈ, ਬਹੁਤ ਸਾਰੇ ਜਿਹੜੇ ਸ਼ਰਾਰਤੀ ਅਨਸਰ ਹੈ ਜਿਹੜਾ ਹਾਇਰ ਟੈਕਸ ਨੂੰ ਲੈ ਕੇ ਉਸ ਆਈਟਮ ਦੇ ਵਿੱਚ ਟੈਕਸ ਚੋਰੀ ਕਰਦੇ ਆ, ਉਹ ਵੀ ਰੁਕੇਗੀ। ਸੋ ਬੇਸਿਕ ਮਕਸਦ ਜਿਹੜਾ ਹੈ ਉਹ ਟੈਕਸ ਚੋਰੀ ਰੋਕਣਾ ਵੀ ਇੱਕ ਬੜਾ ਵੱਡਾ ਚੈਲੰਜ।
ਹਾਂਜੀ ਹਾਂਜੀ, ਕਿਉਂਕਿ ਸਾਈਕਲ ਦੇ ਵਿੱਚ ਬੜੀ ਅੰਡਰ ਇਨਵਾਇਸਿੰਗ ਹੁੰਦੀ ਹੈ।
ਜੀ ਜੀ ਜੀ
12% ਦੇ ਨਾਮ ਨੂੰ ਲੈ ਕੇ ਸਾਈਕਲ 300 ਰੁਪਏ ਦਾ ਵੀ ਬਿਲਿੰਗ ਹੋ ਰਿਹਾ, 400 ਦਾ ਵੀ ਹੋ ਰਿਹਾ।
ਜੀ ਜੀ
ਔਰ ਅਸੀਂ GST department ਨੂੰ, ਚੀਮਾ ਸਾਹਿਬ ਨੂੰ ਟਾਈਮ ਟੂ ਟਾਈਮ ਇਹਦੇ ਬਾਰੇ ਦੱਸਿਆ ਵੀ ਹੈ ਔਰ ਉਹਨਾਂ ਨੇ ਬੜੇ ਸਟ੍ਰਿਕਟ ਐਕਸ਼ਨ ਲਏ ਹੈ।
ਜੀ।
ਪਰ ਦੇਖੋ ਸਰ, ਇੱਕ ਲਿਮਟਿਡ ਚੀਜ਼ ਹੈ, ਤੁਸੀਂ ਇੱਕ ਬੰਦੇ 'ਤੇ ਇੱਥੇ ਐਕਸ਼ਨ ਲੈਂਦੇ ਹੋ, ਉਹ ਨਵੀਂ ਜਗ੍ਹਾ ਖੋਲ੍ਹ ਕੇ ਨਵੇਂ ਸਿਰੇ ਤੋਂ ਕੰਮ ਚਲਾ ਲੈਂਦਾ।
ਹੂੰ ਬਿਲਕੁਲ ਠੀਕ ਹੈ
ਜੇ GST cycle 'ਤੇ ਘੱਟ ਕੀਤਾ ਜਾਂਦਾ ਤਾਂ ਇਹਦੇ 'ਤੇ ਜਿਹੜੀ ਸਾਈਕਲ ਦੀ ਚੋਰੀ ਹੈ ਉਹ ਘਟੇਗੀ।
ਜੀ। ਸੋ ਇੱਦਾਂ ਹੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗੱਡੀਆਂ ਦੇ ਵੀ, ਲਗਜ਼ਰੀ ਗੱਡੀਆਂ ਤੋਂ ਲੈ ਕੇ ਛੋਟੀਆਂ ਗੱਡੀਆਂ ਤੇ ਵੀ ਟੈਕਸ ਘੱਟ ਰਿਹਾ ਹੈ, ਸੋ ਇਹਦੇ ਨਾਲ ਫਾਇਦਾ, ਇੰਪੈਕਟ ਕੀ ਆਏਗਾ ਬਾਜ਼ਾਰ ਤੇ?
ਇਹਦੇ ਨਾਲ ਦੇਖੋ, ਜਿਹੜੀ ਆਟੋ ਇੰਡਸਟਰੀ ਹੈ ਉਹ ਮੈਂ ਸਮਝਦਾ ਵੀ ਸਾਡੀ ਇਕੋਨੋਮੀ ਦੀ 50% ਹੈ, 50% ਆਟੋ ਇੰਡਸਟਰੀ ਹੈ।
ਜੀ ਠੀਕ ਹੈ ਜੀ। ਹੂੰ
ਜੇ ਉਹਦੇ 'ਤੇ ਟੈਕਸ ਘਟਦਾ, ਇੰਡਸਟਰੀ 'ਚ ਬੂਮ ਆਏਗਾ। ਔਰ ਕਾਫੀ ਟਾਈਮ ਤੋਂ ਜਿਹੜੀ ਇੰਡਸਟਰੀ ਹੈ ਮੰਦੇ ਦੇ ਦੌਰ 'ਚੋਂ ਗੁਜ਼ਰ ਰਹੀ ਹੈ।
ਹੂੰ ਜੀ
ਸੋ ਇਹਦੇ 'ਚ ਬੂਮ ਆਉਣ ਨਾਲ ਜਿਹੜੀ ਓਵਰਆਲ ਇੰਡਸਟਰੀ ਹੈ, ਦੇਖੋ ਜਿਹੜਾ ਆਟੋ ਇੰਡਸਟਰੀ ਦਾ ਕੰਮ ਇੱਦਾਂ, ਇੱਕ ਟੀਅਰ 1 ਸਪਲਾਇਰ ਹੈ ਜਿਹੜੇ ਵੱਡੇ ਪਾਰਟ ਬਣਾਉਂਦਾ, ਫਿਰ ਟੀਅਰ 2 ਹੈ, ਫਿਰ ਟੀਅਰ 3 ਹੈ, ਫਿਰ ਟੀਅਰ 4 ਹੈ, ਫਿਰ ਟੀਅਰ ਉਸ ਤੋਂ ਬਾਅਦ ਰਾ ਮਟੀਰੀਅਲ ਸਪਲਾਇਰ ਹੈ, ਜਿਵੇਂ ਕਿ ਇੱਕ ਛੋਟੇ ਛੋਟੇ ਨਟ ਬਣਾਉਣ ਵਾਲਾ।
ਜੀ ਬਿਲਕੁਲ ਠੀਕ ਹੈ ਜੀ।
ਔਰ ਇਹਦੀ ਪੰਜਾਬ ਦੇ ਵਿੱਚ ਬਹੁਤ ਵੱਡੀ ਇੱਕ ਇੰਡਸਟਰੀ ਹੈ। ਜਿਹਦੇ ਟੈਕਸ ਘਟਾਇਆ ਜਾਂਦਾ ਤਾਂ ਟੋਟਲ ਜਿਹੜੀ ਛੋਟੀ MSME ਜਿਹਨੂੰ ਅਸੀਂ ਕਹਿੰਦੇ ਹਾਂ ਵੀ ਮਾਈਕਰੋ ਸੈਕਟਰ ਹੈ, ਉਹਦੇ ਤੱਕ ਇਹਦਾ ਇਫੈਕਟ ਆਏਗਾ, ਉਹਦੇ ਕੋਲ ਵੀ ਬੂਮ ਆਏਗਾ।
ਜੀ। ਓਕੇ, ਸੋ ਤੁਹਾਡੇ ਕਹਿਣ ਦਾ ਮਤਲਬ ਸਾਡੀ ਪਰਚੇਜ਼ਿੰਗ ਪਾਵਰ ਵਧੇਗੀ।
ਦੇਖੋ, ਪਰਚੇਜ਼ਿੰਗ ਪਾਵਰ ਵਧਣ ਨਾਲ ਸੇਲ ਵਧੇਗੀ, ਸੇਲ ਵਧਣ ਨਾਲ ਵੋਲੀਅਮ ਵਧਣਗੇ, ਵੋਲੀਅਮ ਵਧਣ ਨਾਲ ਇੰਡਸਟਰੀ ਜਾਨ ਆਏਗੀ।
ਬਿਲਕੁਲ ਠੀਕ ਹੈ। ਨਾਲੇ ਬਾਜ਼ਾਰ ਦਾ ਜਿਹੜਾ ਮਨੀ ਕਰੰਚ ਚੱਲ ਰਿਹਾ ਇਸ ਟਾਈਮ, ਉਹ ਵੀ ਕਿਤੇ ਨਾ ਕਿਤੇ ਬੈਲੈਂਸ ਹੋ ਜਾਏਗਾ।
ਹਾਂ, ਉਹ ਵੀ ਘਟੇਗਾ, ਸਰਕੂਲੇਸ਼ਨ ਫਾਸਟ ਹੋਏਗੀ।
ਜੀ। ਸਰ, ਤੁਸੀਂ ਗੱਲਬਾਤ ਕੀਤੀ ਅਮਰੀਕਾ ਦਾ ਇੰਪੈਕਟ ਵੀ ਘਟੇਗਾ।
ਹਾਂਜੀ ਹਾਂਜੀ
ਸੋ ਅਮਰੀਕਾ ਦਾ ਇੰਪੈਕਟ ਤੇ ਗੱਲ ਯਾਦ ਹੈ ਕਿ ਜਿਹੜਾ ਮਿਸਟਰ ਟਰੰਪ ਹੈਗੇ, ਉਹਨਾਂ ਵੱਲੋਂ ਵੀ ਰੀਸੈਂਟਲੀ ਉਹ 25% ਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ।
ਹਾਂ
ਹਾਲਾਂਕਿ ਆਪਾਂ ਸੋਚਦੇ ਸੀ ਕਿ ਸ਼ਾਇਦ ਇਹ ਨਹੀਂ ਲੱਗੇਗਾ, ਲੋਕਾਂ ਨੂੰ ਉਮੀਦ ਸੀ ਕਿ ਕਿਤੇ ਸੌਰਟ ਆਊਟ ਹੋ ਜਾਏਗਾ, ਪਰ ਉਹ ਵੀ ਫਾਈਨਲੀ ਇੱਕ ਜਿਹੜਾ ਬਲਾਸਟ ਹੋ ਗਿਆ, ਧਮਾਕਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਹੂੰ
ਸੋ ਉਹ ਹੁਣ ਉਹਦਾ ਓਵਰਆਲ ਇੰਡਸਟਰੀ ਦਾ ਕੀ ਇੰਪੈਕਟ ਦੇਖ ਰਹੇ ਹੋ?
ਇਹਦੇ 'ਚ ਦੇਖੋ ਵੀ ਜਿਹੜੀ ਸਾਡੀ ਲੁਧਿਆਣੇ ਦੀ ਇੰਡਸਟਰੀ ਹੈ, ਇਹਦੇ 'ਚ ਹੌਜ਼ਰੀ ਇੰਡਸਟਰੀ ਕਾਫੀ ਇੰਪੈਕਟ ਹੋਏਗੀ।
ਜੀ
ਜਿਹੜੇ ਕਾਫੀ ਜਿਹੜੇ ਸਾਡੇ ਇੰਡਸਟਰੀਜ਼ ਹੈ ਉੱਥੇ US 'ਚ ਐਕਸਪੋਰਟ ਕਰਦੇ ਆ।
ਜੀ
ਔਰ ਇਸ ਤੋਂ ਇਲਾਵਾ ਜਿਹੜੀ ਟਰੈਕਟਰ ਕੰਪੋਨੈਂਟ ਹੈ, ਆਟੋ ਕੰਪੋਨੈਂਟ ਹੈ, ਇਹ ਕਾਫੀ ਜ਼ਿਆਦਾ ਇਫੈਕਟ ਹੋਏਗੀ।
ਜੀ
ਕਾਰਾਂ as complete build up unit, CBU unit ਇੰਨੀਆਂ ਜ਼ਿਆਦਾ ਨਹੀਂ ਜਾਂਦੀਆਂ।
ਜੀ ਜੀ
ਸੋ ਇਹ ਜਿਹੜੀ ਇੰਡਸਟਰੀ ਹੈ, ਜਿਵੇਂ ਕਿ ਟਰੈਕਟਰ, ਉੱਥੇ ਦੀਆਂ ਜਿਹੜੀਆਂ ਬੜੀਆਂ ਟਰੈਕਟਰ ਕੰਪਨੀਆਂ, ਉਹ ਸਾਡੇ ਤੋਂ ਇੱਥੋਂ ਲੁਧਿਆਣੇ ਤੋਂ ਕਾਫੀ ਟਰੈਕਟਰ ਪਾਰਟਸ ਜਾਂਦੇ ਆ।
ਹੂੰ ਓਕੇ
ਸੋ ਹੁਣ ਅੱਜ ਨੋਟੀਫਿਕੇਸ਼ਨ ਤੋਂ ਬਾਅਦ ਪਤਾ ਲੱਗੇਗਾ ਵੀ ਉਹਨਾਂ ਨੇ ਕਿਸ ਕਿਸ ਕਿਸੇ ਪਾਰਟ ਨੂੰ ਛੱਡਿਆ ਜਾਂ ਸਭ 'ਤੇ ਲਗਾ ਦਿੱਤਾ।
ਓਕੇ।
ਔਰ ਮੈਂ ਸਮਝਦਾ ਪਰ ਜਿਹੜਾ ਇਹ GST ਵਾਲਾ ਡਿਸੀਜਨ ਹੈ, ਇੱਕ ਅਮਰੀਕਾ, ਅਸੀਂ ਅਮਰੀਕਾ ਨੂੰ ਛੱਡ ਕੇ ਜਿਹੜੇ ਦੂਜੇ ਵਿਕਲਪ ਹੈ ਉਹ ਵੀ ਦੇਖਣੇ ਸ਼ੁਰੂ ਕੀਤੇ ਆ।
ਬਹੁਤ ਜਗ੍ਹਾ ਤੇ ਮੋਦੀ ਸਾਹਿਬ ਨੇ ਵੀ FTA ਕਰ ਦਿੱਤੇ, ਉਹਦੇ ਨਾਲ ਵੀ
ਇੱਕ FTA UK ਨਾਲ ਹੋਇਆ, ਯੂਰਪ ਦਾ FTA ਜਲਦੀ ਹੋਣਾ ਚਾਹੀਦਾ। ਔਰ ਮੈਂ ਸਮਝਦਾ ਵੀ ਜਿਹੜੀਆਂ ਸਾਡੀਆਂ ਫੋਰਨ ਚ ਐਮਬੈਸੀਜ਼ ਹੈ, ਉਹ ਆਲਰੇਡੀ ਉੱਥੇ ਐਮਬੈਸਡਰ ਹੈ, ਉਹ ਤੋਂ ਬਾਅਦ ਕਮਰਸ਼ੀਅਲ ਸੈਕਟਰੀ ਹੈ, ਕਾਫੀ ਸਟਾਫ ਹੈ, ਔਰ ਉਹਨਾਂ ਨੂੰ ਸਾਡੇ ਇੱਕ ਬ੍ਰਾਂਡ ਐਮਬੈਸਡਰ ਦਾ ਕੰਮ ਕਰਨਾ ਚਾਹੀਦਾ। ਜਿਹੜੇ ਅਦਰ ਦੈਨ US ਜਿਹੜੇ ਦੂਜੇ ਕੰਟਰੀਜ਼ ਹੈ, ਉੱਥੇ ਅਸੀਂ ਕਿਵੇਂ ਐਕਸਪੋਰਟ ਵਧਾ ਸਕਦੇ ਹਾਂ, ਉਹਨੂੰ ਐਕਸਪਲੋਰ ਕਰਨਾ ਚਾਹੀਦਾ।
ਠੀਕ ਹੈ ਸਰ, thank you sir. ਸੋ ਬਹੁਤ ਜਾਣਕਾਰੀ ਦਿੱਤੀ ਸਾਨੂੰ ਉਪਕਾਰ ਸਿੰਘ ਅਹੂਜਾ ਜੀ ਨੇ। ਸੋ ਇਹਨਾਂ ਨਾਲ ਹੋਰ ਵੀ ਅਲੱਗ-ਅਲੱਗ ਮੁੱਦਿਆਂ ਤੇ ਸਮੇਂ-ਸਮੇਂ ਸਿਰ ਜ਼ਰੂਰ ਗੱਲਬਾਤ ਕਰਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।